ਬੇਮਾਇਨੀ, ਕਿਸੇ ਕੰਮ ਦੀ ਨਹੀਂ। ਮੈਂ ਇੱਕ ਪ੍ਰਤੱਖ ਕਰਿਸ਼ਮਾ ਦੇਖਿਆ ਸੀ, ਕਾਫੀ ਮੁੱਦਤ ਹੋ ਗਈ, ਅਮਰਨਾਥ ਜਾ ਰਹੇ ਸੀ ਤੇ ਗਾਲਬਨ 22-23 ਹਜ਼ਾਰ ਫੁੱਟ ਦੀ ਬੁਲੰਦੀ ਦੇ ਉੱਤੇ ਇਹ ਤੀਰਥ ਹੈ ਕਸ਼ਮੀਰ ਦੇ ਵਿੱਚ। ਇਸੂ ਘਾਟੀ ਕੋਈ ਗਾਲਬਨ 20,000 ਫੁੱਟ ਉੱਚੀ ਹੈ, ਸਾਰਾ ਬਰਫ਼ ਤੇ ਚੱਲਣਾ ਪੈਂਦਾ। 25-30 ਸਾਲ ਪੁਰਾਣੀ ਗੱਲ ਮੈਂ ਕਰ ਰਿਹਾ। ਤੇ ਠੰਡ ਨਾਲ ਮੈਂ ਜਕੜ ਗਿਆ। ਇਹ ਸਫ਼ਰ 3 ਦਿਨਾਂ ਦਾ ਹੈ ਤੇ ਰਾਤ ਮੈਂ ਸੌਂ ਵੀ ਨਾ ਸਕਿਆ, ਕਿਉਂਕਿ ਰਸਤੇ 'ਚ ਪੜਾਅ ਕਰਨ ਲਈ ਸਿਵਾਏ ਤੰਬੂ ਖੈਮਿਆਂ ਤੋਂ ਹੋਰ ਕੁਝ ਵੀ ਨਹੀਂ। ਭਾਵੇਂ ਕੱਪੜੇ ਮੈਂ ਬੜੇ ਪਾਏ, ਕੰਬਲ ਦੋ ਦੋ ਤਿੰਨ ਤਿੰਨ, ਲੇਕਿਨ ਠੰਡ ਨੇ ਮੈਨੂੰ ਸੌਣ ਨਾ ਦਿੱਤਾ। ਖੈਮੇ ਦੇ ਵਿੱਚ, ਤੰਬੂ ਦੇ ਵਿੱਚ ਠੰਡ ਬੜੀ। ਸਵੇਰੇ ਜਦੋਂ ਚੱਲਣ ਲੱਗੇ ਤੇ ਮੇਰੀਆਂ ਉਂਗਲੀਆਂ ਹੀ ਨਾ ਖੁੱਲਣ। ਤੇ ਮੈਂ ਨਾਲ ਦੇ ਸਾਥੀਆਂ ਨੂੰ ਕਿਹਾ, ਚਾਰ ਪੰਜ ਆਦਮੀ ਨਾਲ ਸਨ, ਸਾਧੂ ਸਨ, ਮੈਂ ਕਿਹਾ ਚੱਲਣਾ ਮੇਰਾ ਬੜਾ ਔਖਾ ਹੈ, ਇੰਨੀ ਠੰਡ ਔਰ ਫਿਰ ਬਰਫ਼ ਹੀ ਬਰਫ਼ ਹੈ ਔਰ ਅਜੇ ਵਾਟ ਬੜੀ ਲੰਬੀ। ਮੈਨੂੰ ਕਹਿਣ ਲੱਗੇ, ਉਹ ਸਾਹਮਣੇ ਬਰਫ਼ ਦੇ ਥੱਲੇ ਇੱਕ ਬੂਟੀ ਦੇਖਦਾ, ਇਹ ਤੋੜ ਲੈ। ਮੈਂ ਤੋੜ ਲਈ। ਕਹਿਣ ਲੱਗੇ, ਖਾ ਜਾ। ਉਹਨੂੰ ਮੈਂ ਖਾ ਲਿਆ, ਕੌੜੀ ਜ਼ਰੂਰ ਸੀ। ਕਹਿਣ ਲੱਗੇ, ਸਿਰਫ 5 ਮਿੰਟ ਖੜਾ ਰਹਿ, ਫਿਰ ਤੂੰ ਚੱਲਣ ਜੋਗਾ ਹੋ ਜਾਏਗਾ। ਔਰ ਮੈਂ ਕਰਿਸ਼ਮਾ ਦੇਖਿਆ, ਇਤਨੀ ਠੰਡ ਦੇ ਵਿੱਚ, ਇਤਨੀ ਸੀਤ ਲਹਿਰ ਦੇ ਵਿੱਚ ਮੈਨੂੰ ਪਸੀਨਾ ਆ ਗਿਆ। ਕਹਿਣ ਲੱਗੇ, ਹੁਣ ਚੱਲ। ਐਸੀ ਬੂਟੀਆਂ, ਉਹ ਮੈਨੂੰ ਕਹਿਣ ਲੱਗੇ, ਜੇ ਇੱਕ ਦਿਨ ਖਾ ਲਈਏ, ਤਿੰਨ ਤਿੰਨ ਚਾਰ ਚਾਰ ਦਿਨ ਭੁੱਖ ਵੀ ਨਹੀਂ ਲੱਗਦੀ। ਫਿਰ ਮੈਨੂੰ ਸਮਝ ਆਈ ਏ, ਜਿਹੜੇ ਗੰਗੋਤਰੀ ਦੇ ਵਿੱਚ, ਬਦਰੀ ਨਾਰਾਇਣ ਦੇ ਸਾਧੂ ਰਹਿ ਜਾਂਦੇ ਨੇ, ਸਾਰਾ ਸਾਰਾ ਸਿਆਲ ਕੱਟ ਲੈਂਦੇ ਨੇ, ਤੇ ਕੋਈ ਜਾਂਦਾ ਨਹੀਂ ਉਸ ਪਾਸੇ, ਗਾਲਬਨ 6 ਮਹੀਨੇ। ਮੈਂ ਕਹਿੰਦਾ ਬੂਟੀਆਂ ਦੇ ਆਸਰੇ ਤੇ ਹੀ ਕੱਟਦੇ ਨੇ। ਐਸਾ ਮੈਂ ਆਪਣਾ ਅੰਦਾਜ਼ਾ ਲਾਇਆ। ਮੈਂ ਕਿਹਾ ਐਸੀ ਕੀਮਤੀ ਜੜੀ ਬੂਟੀਆਂ, ਲੇਕਿਨ ਵੈਦ ਜਾਣਕਾਰ ਤੋਂ ਬਿਨਾ ਉਹਨਾਂ ਦੇ ਗੁਣ ਉਹਨਾਂ ਦੇ ਵਿੱਚ ਹੀ ਰਹਿ ਜਾਂਦੇ ਨੇ, ਮਰ ਜਾਂਦੇ ਨੇ। ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ, ਪਰ ਵੈਦ ਦੇ ਗੁਣ ਪ੍ਰਗਟ ਹੁੰਦੇ ਨੇ ਜੜੀ ਬੂਟੀ ਕਰਕੇ। ਇੱਕ ਰੋਗੀ ਬੰਦਾ ਹੈ, ਬਿਮਾਰ ਬੰਦਾ ਹੈ, ਵੈਦ ਕੋਲ ਚਲਾ ਜਾਏ ਤਾਂ ਵੈਦ ਤੇ ਬੈਠਾ ਹੈ, ਦਵਾਈ ਕੋਈ ਨਹੀਂ ਉਹਦੇ ਕੋਲ। ਤੇ ਜੜੀ ਬੂਟੀਆਂ ਹੋਵਣ, ਦਵਾਈਆਂ ਹੋਵਣ, ਪਰ ਵੈਦ ਕੋਈ ਨਹੀਂ, ਤਾਂ ਬੇਮਾਇਨੇ। ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ, ਤੇ ਵੈਦ ਦੀ ਮਹਾਨਤਾ ਪ੍ਰਗਟ ਹੁੰਦੀ ਜੜੀ ਬੂਟੀਆਂ ਕਰਕੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਕਿਸੇ ਵੀ ਚੀਜ਼ ਦੇ ਉੱਤੇ ਨਿਗਾਹ ਮਾਰ ਕੇ ਦੇਖੋ, ਜੋ ਵਸਤੂ ਆਪਣੇ ਗੁਣ ਪ੍ਰਗਟ ਕਰ ਰਹੀ ਹੈ ਕਿਸੇ ਦੇ ਆਸਰੇ ਨਾਲ, ਉਂਝ ਨਹੀਂ। ਸਾਜ਼ ਪਏ ਨੇ, ਵਜੰਤਰੀ ਤੋਂ ਬਿਨਾ ਸਾਜ਼ ਨਹੀਂ ਵੱਜ ਸਕਦੇ, ਕੁਝ ਵੀ ਨਹੀਂ ਪਤਾ ਚਲੇਗਾ ਇਹਨਾਂ ਸਾਜ਼ਾਂ ਦੇ ਵਿੱਚ ਕੀ ਹੈ। ਭਾਈ ਸਾਹਿਬ ਕਹਿੰਦੇ ਨੇ, ਦਰਿਆ ਤੋਂ ਪਾਰ ਹੋਣਾ ਹੈ, ਬੇੜੀ ਹੈ ਪਰ ਮਲਾਹ ਕੋਈ ਨਹੀਂ। ਤੇ ਮਬਾਦਾ ਮਲਾਹ ਹੋਵੇ ਤੇ ਬੇੜੀ ਨਾ ਹੋਵੇ, ਤੇ ਫਿਰ ਕਿਸ ਤਰ੍ਹਾਂ ਪਾਰ ਹੋਵਾਂਗੇ?
ਬੇੜੀ ਮਹਾਨ ਕਾਰਜ ਉਦੋਂ ਸਿੱਧ ਕਰਦੀ ਹੈ ਜਦ ਮਲਾਹ ਹੋਵੇ, ਤੇ ਮਲਾਹ ਪਾਰ ਕਰਨ ਦੇ ਵਿੱਚ ਉਦੋਂ ਸਮਰੱਥ ਹੁੰਦਾ ਹੈ ਜਦ ਬੇੜੀ ਹੋਵੇ। ਮਲਾਹ ਦੇ ਗੁਣ ਉਦੋਂ ਪ੍ਰਗਟ ਹੁੰਦੇ ਨੇ। ਤੋ ਇਸ ਤਰੀਕੇ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੰਸਾਰ ਦੇ ਤਲ ਤੇ ਅਸੀਂ ਜੋ ਕੁਝ ਦੇਖਦੇ ਹਾਂ, ਹਰ ਇੱਕ ਕਰਤੇ ਦੀ ਕ੍ਰਿਤ ਮੁਥਾਜ ਹੈ, ਆਪਣੇ ਗੁਣ ਪ੍ਰਗਟ ਕਰਨ ਲਈ ਦੂਸਰੇ ਦਾ ਉਸ ਨੂੰ ਆਸਰਾ ਚਾਹੀਦਾ ਹੈ। ਕਬੀਰ ਨੇ ਇਸ ਥਾਂ ਦੇ ਉੱਤੇ ਬਹੁਤ ਸੁੰਦਰ ਪ੍ਰਮਾਣ ਦਿੱਤੇ ਨੇ। ਭਗਤ ਕਬੀਰ, ਜੈਸੇ ਬਿਨ ਹਲ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ। ਮਨੁੱਖ ਕੋਲ ਬਹੁਤ ਵਧੀਆ ਧਰਤੀ ਹੈ, ਚੰਗੀ ਧਰਤੀ ਹੈ, ਪਰ ਬੀਜ ਨਹੀਂ ਹੈ ਬੋਣ ਲਈ, ਤਾਂ ਧਰਤੀ ਬੇਮਾਇਨੇ। ਵਧੀਆ ਤੋਂ ਵਧੀਆ ਇਸ ਕੋਲ ਬੀਜ ਹੈ, ਪਰ ਧਰਤੀ ਨਹੀਂ ਹੈ। ਤੋ ਹਥੇਲੀ ਤੇ ਸਰਸੋਂ ਥੋੜੀ ਜੰਮਦੀ ਹੈ, ਸਿਰਫ ਕਹਾਣੀਆਂ ਹੀ ਨੇ ਬਈ ਹਥੇਲੀ ਤੇ ਸਰਸੋਂ ਜਮਾ ਦਿੱਤੀ, ਹਥੇਲੀ ਤੇ ਨਹੀਂ ਜੰਮਦੀ ਹੁੰਦੀ। ਬੀਜ ਨੂੰ ਫਲ ਤੱਕ ਅਪੜਨ ਲਈ ਜ਼ਮੀਨ ਚਾਹੀਦੀ ਹੈ, ਬੀਜ ਨੂੰ ਫਲ ਤੱਕ ਪਹੁੰਚਣ ਲਈ ਜ਼ਮੀਨ ਚਾਹੀਦੀ ਹੈ, ਧਰਤੀ ਚਾਹੀਦੀ ਹੈ। ਜੈਸੇ ਬਿਨ ਹਰ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ, ਕੁੰਡੀ ਬਿਨ ਕਿਆ ਗੰਠ ਚੜਾਈਏ, ਸਾਧੂ ਬਿਨ ਤੈਸੇ ਅਵਗਤ ਜਾਈਏ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪਰੇ ਧੋਈ। ਪਿਤਾ ਤੋਂ ਬਿਨਾ ਕੋਈ ਮਾਂ ਮਾਂ ਨਹੀਂ ਹੋ ਸਕਦੀ, ਔਰ ਮਾਂ ਤੋਂ ਬਿਨਾ ਕੋਈ ਪਿਤਾ ਪਿਤਾ ਨਹੀਂ ਹੋ ਸਕਦਾ ਕਿਸੇ ਬੱਚੇ ਦਾ। ਭਗਤ ਕਬੀਰ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਿਨਾ ਕੈਸੇ ਕਪੜੇ ਧੋਈ। ਸਾਬਣ ਹੈ ਔਰ ਅੱਛੇ ਤੋਂ ਅੱਛੇ ਵਾਸ਼ਿੰਗ ਪਾਊਡਰ ਹੋਵਨ, ਪਰ ਪਾਣੀ ਨਹੀਂ ਹੈ, ਬਿੰਬ ਪਾਣੀ। ਤੋ ਭਾਈ ਸਾਹਿਬ ਜੀ ਕਹਿੰਦੇ ਨੇ ਸਾਬਣ ਬੇਮਾਇਨੇ। ਕਬੀਰ, ਕਪੜੇ ਦੀ ਮੈਲ ਕਿਸ ਤਰ੍ਹਾਂ ਨਿਕਲੇਗੀ? ਇਹ ਚੰਦ ਮੈਂ ਤੁਹਾਡੇ ਸਾਹਮਣੇ ਉਦਾਹਰਣ ਰੱਖੇ ਨੇ, ਔਰ ਇਹ ਉਦਾਹਰਣ ਨਿਆਏ ਸ਼ਾਸਤਰ ਦੇ ਕਰਤਾ ਗੌਤਮ ਨੇ ਦਿੱਤੇ ਨੇ। ਕਹਿੰਦੇ ਜਿੱਥੇ ਤੱਕ ਮੈਂ ਸੰਸਾਰ ਦੇ ਵਿੱਚ ਦੇਖਦਾ, ਇੱਕ ਵਸਤੂ ਦੂਸਰੇ ਦੇ ਆਸਰੇ ਤੇ ਖੜੀ ਹੈ, ਉਹ ਆਸਰਾ ਉਸ ਕੋਲ ਖੋਹ ਲਈਏ, ਉਹ ਕੰਮ ਕਰਨੋਂ ਰਹਿ ਜਾਂਦੀ ਹੈ, ਨਹੀਂ ਕਰ ਸਕੇਗੀ, ਖੋ ਜਾਏਗੀ, ਮਿਟ ਜਾਏਗੀ। ਚਾਹੇ ਸੂਖਸ਼ਮ ਜਗਤ ਹੈ, ਚਾਹੇ ਅਸਥੂਲ ਜਗਤ ਹੈ, ਇੱਕ ਦੂਜੇ ਦੇ ਆਸਰੇ ਨਾਲ ਚੱਲ ਰਿਹਾ ਹੈ। ਇਸ ਦੀ ਇਨ੍ਹਾਂ ਹੀ ਦਲੀਲਾਂ ਨੂੰ ਪਕੜ ਕੇ ਕੁਛ ਇੱਕ ਨੇ ਕਹਿ ਦਿੱਤਾ, ਸ਼ਾਇਦ ਫਿਰ ਪਰਮਾਤਮਾ ਨੂੰ ਵੀ ਆਸਰੇ ਦੀ ਲੋੜ ਹੈ। ਤੋ ਪਤਾ ਉਹਨਾਂ ਨੇ ਕੀ ਆਖਿਆ ਨਾਸਤਿਕ ਲੋਕਾਂ ਨੇ, ਚਲੋ ਪਰਮਾਤਮਾ ਨੂੰ ਕਰਤਾ ਮੰਨ ਲੈਂਦੇ ਹਾਂ, ਕਾਰਨ ਨਹੀਂ ਹੈ, ਉਹ ਕਾਰਨ ਨਹੀਂ ਹੈ। ਔਰ ਦਲੀਲ।